ਮਨਮੁਖ ਕੀ ਮਤ ਮੂੜ ਵਿਆਪੀ, ਬਿਨ ਹਰ ਸਿਮਰਨ ਪਾਪ ਸੰਤਾਪੀ। ਮਨਮੁਖ ਕੀ ਮਤ ਕੂੜ ਵਿਆਪੀ, ਬਿਨ ਹਰ ਸਿਮਰਨ ਪਾਪ ਸੰਤਾਪੀ। ਮਹਾਰਾਜ ਨੇ ਦੱਸਿਆ, ਨਿਰੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਦੀ ਅਕਲ ਮਾਇਆ ਦੇ ਮੋਹ ਵਿੱਚ ਫਸੀ ਰਹਿੰਦੀ ਹੈ ਤੇ ਬਿਨ ਹਰ ਸਿਮਰਨ ਪਾਪ ਸੰਤਾਪੀ। ਇਸ ਤਰ੍ਹਾਂ ਪ੍ਰਭੂ ਦੇ ਸਿਮਰਨ ਤੋਂ ਖੁੰਝ ਕੇ ਮਾਇਆ ਦੇ ਲਾਲਚ ਵਿੱਚ ਕੀਤੇ ਕਿਸੇ ਮੰਦ ਕਰਮ ਦੇ ਕਾਰਨ ਦੁਖੀ ਹੁੰਦੀ ਹੈ ਜਿੰਦ ਜਿੰਦੜੀ। ਅੱਗੇ ਮਹਾਰਾਜ ਨੇ ਦੱਸਿਆ, ਦੁਰਮਤ ਤਿਆਗ ਲਾਹਾ ਕਿਸ ਲੇਵੋ, ਜੋ ਉਪਜੈ ਸੋ ਅਲਖ ਅਭੇਵੋ। ਹੇ ਭਾਈ, ਮਾਇਆ ਦੇ ਮੋਹ ਵਿੱਚ ਫਸੀ ਭੈੜੀ ਮੱਤ ਤਿਆਗ ਕੇ ਕੁਝ ਆਤਮਿਕ ਲਾਭ ਵੀ ਖੱਟੋ। ਜੀਵਾਤਮਾ ਵਾਸਤੇ ਮਨੁੱਖ ਲਾਭ ਬਹੁਤ ਘੱਟ ਖੱਟਦਾ ਹੈ। ਸਰੀਰਕ ਲੋੜਾਂ ਵਾਸਤੇ ਤਾਂ ਲਾਭ ਬਹੁਤ ਲੈਂਦਾ ਹੈ। ਜੋ ਸਰੀਰਕ ਲੋੜਾਂ ਨੇ, ਸੋਹਣਾ ਘਰ ਬਣਾਉਂਦਾ, ਸੋਹਣੇ ਸੋਹਣੇ ਕੱਪੜੇ ਵੀ ਪਾਉਂਦਾ, ਖਾਣ ਪੀਣ ਦਾ ਵੀ ਕੋਈ ਅੰਤ ਨਹੀਂ, ਅਤੇ ਆਉਣ ਜਾਣ ਵਾਸਤੇ ਗੱਡੀਆਂ ਵੀ ਸੋਹਣੀਆਂ ਚੰਗੀਆਂ ਮਹਿੰਗੀਆਂ ਲਈ ਫਿਰਦਾ। ਮਹਾਰਾਜ ਕਹਿੰਦੇ, ਜੀਵ ਆਤਮਾ ਵਾਸਤੇ ਕਿਉਂ ਨਹੀਂ ਤੂੰ ਲਾਹਾ ਖੱਟਦਾ, ਜਿਹਨੇ ਆ ਤੇਰੇ ਸਰੀਰ, ਮਨੁੱਖੇ ਸਰੀਰ ਅੰਦਰ ਤਾਂ ਸੁੱਖ ਵੀ ਭੋਗਦੀ, ਦੁੱਖ ਵੀ ਬੜਾ ਭੋਗਦੀ ਹੈ। ਮਨੁੱਖੇ ਸਰੀਰ ਅੰਦਰ ਜ਼ਿਆਦਾ ਦੁੱਖ ਭੋਗਦੀ ਹੈ ਅਤੇ ਫਿਰ 84 ਦਾ ਗੇੜ ਆ ਜਿਹੜਾ, ਉਹ ਬੜਾ ਔਖਾ ਹੈ। ਜੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਗਿਆ, ਮਹਾਰਾਜ ਕਹਿੰਦੇ, ਤਾਂ ਜੀਵਨ ਸਫਲ ਹੋ ਜੂ। ਦੁਰਮਤ ਤਿਆਗ ਲਾਹਾ ਕੁਛ ਕਿਸ ਲੇਵੋ। ਮਹਾਰਾਜ ਕਹਿੰਦੇ, ਹੇ ਭਾਈ, ਮਾਇਆ ਦੇ ਮੋਹ ਵਿੱਚ ਫਸੀ ਭੈੜੀ ਮੱਤ ਤਿਆਗ ਕੇ ਕੁਝ ਆਤਮਿਕ ਲਾਭ ਵੀ ਖੱਟੋ। ਪਰਮਾਤਮਾ ਦਾ ਨਾਮ ਜਪੋ, ਗੁਰੂ ਦੀ ਸੰਗਤ ਕਰੋ, ਗੁਰੂ ਵਾਲੇ ਹੋਵੋ। ਇਹ ਜੀਵਾਤਮਾ ਵਾਸਤੇ ਲਾਹਾ ਹੈ। ਤੇ ਜੇ ਤੂੰ ਬੰਨੀ ਬੈਠਾ, ਬੰਨ ਮਾਰੀ ਬੈਠਾ ਵੀ ਬਸ ਆਪਾਂ ਕਦੇ ਸੰਸਾਰ ਤੋਂ ਜਾਣਾ, ਆਪਾਂ ਨਹੀਂ ਜਾਣਾ। ਨਾਲੇ ਦੇਖੋ, ਆਪਾਂ ਕਈ ਵਾਰੀ ਗੱਲ ਕਰੀ ਆ ਵੀ ਸਰੀਰ ਸੰਸਾਰ ਤੋਂ ਜਾਈ ਜਾਂਦੇ ਨੇ, ਨਵੇਂ ਆਈ ਜਾਂਦੇ ਨੇ, ਅਤੇ ਆਪਾਂ ਉਸ ਸਮੇਂ ਵੀ ਦੇਖੋ ਆਪਣੇ ਮਨ 'ਤੇ ਨਹੀਂ ਲਿਆਉਂਦੇ ਗੱਲ, ਨਾਲੇ ਪਤਾ ਵੀ ਆਹ ਹੋ ਜਾਣਾ ਨਾ, ਆਪਾਂ ਕਦੇ ਸੋਚਿਆ ਹੀ ਨਹੀਂ। ਇੱਥੇ ਇਹੀ ਸਮਝਾਉਂਦੇ ਨੇ ਮਹਾਰਾਜ, ਕਹਿੰਦੇ ਨਾ, ਜੋ ਉਪਜੇ ਸੋ ਅਲਖ ਅਭੇਵ।
ਇਹ ਯਕੀਨ ਲਿਆਵੋ ਕਿ ਜੋ ਕੁਝ ਪੈਦਾ ਹੋਇਆ ਹੈ ਉਸ ਅਲਖ ਤੇ ਅਭੇਦ ਪ੍ਰਭੂ ਤੋਂ ਹੀ ਪੈਦਾ ਹੋਇਆ ਹੈ। ਭਾਵ ਪ੍ਰਮਾਤਮਾ ਸਭ ਕੁਝ ਕਰਨ ਦੇ ਸਮਰੱਥ ਹੈ। ਸ੍ਰਿਸ਼ਟੀ ਨੂੰ ਸਾਜਦਾ ਵੀ ਹੈ, ਸ੍ਰਿਸ਼ਟੀ ਨੂੰ ਕਲੋਜ਼ ਵੀ ਕਰਦਾ, ਸ੍ਰਿਸ਼ਟੀ ਦੀ ਸਾਂਭ ਸੰਭਾਲ ਵੀ ਕਰਦਾ। ਕਲੋਜ਼ ਮੈਨੇ ਸਮੇਟਦਾ ਸ੍ਰਿਸ਼ਟੀ ਨੂੰ, ਖਤਮ ਵੀ ਆਪ ਹੀ ਕਰਨ ਵਾਲਾ, ਪੈਦਾ ਵੀ ਆਪ ਹੀ ਕਰਨ ਵਾਲਾ ਤੇ ਸਾਂਭ ਸੰਭਾਲ ਵੀ ਆਪ ਹੀ ਕਰਦਾ। ਆਪਾਂ ਹੋਰ ਕਿਸੇ 'ਤੇ ਭਰੋਸਾ ਨਾ ਕਰਕੇ ਆਪਣਾ ਜੀਵਨ ਉੱਧਰ ਹੀ ਖਚਤ ਕਰੀ ਜਾਈਏ ਨਾ। ਜਿੰਨਾ ਵੀ ਸਮਾਂ ਪ੍ਰਭੂ ਪਰਮਾਤਮਾ ਦੀ ਯਾਦ ਵਿੱਚ ਤੇ ਗੁਰੂ ਦੀ ਸੰਗਤ ਵਿੱਚ ਨਿਕਲਦਾ ਨਾ, ਉਹ ਪ੍ਰਵਾਨ ਹੈ, ਉਹ ਲੇਖੇ ਲੱਗੇਗਾ। ਅੱਗੇ ਮਹਾਰਾਜ ਨੇ ਦੱਸਿਆ, ਐਸਾ ਹਮਰਾ ਸਖਾ ਸਹਾਈ, ਗੁਰ ਹਰ ਮਿਲਿਆ ਭਗਤ ਦ੍ਰਿੜਾਈ। ਮਹਾਰਾਜ ਕਹਿੰਦੇ ਅਸੀਂ ਜੀਵ ਮੁੜ ਮੁੜ ਭੁੱਲਦੇ ਹਾਂ ਤੇ ਆਪਣੀ ਅਕਲ 'ਤੇ ਮਾਣ ਕਰਦੇ ਹਾਂ, ਪਰ ਸਾਡਾ ਮਿੱਤਰ ਪ੍ਰਭੂ ਸਦਾ ਸਹਾਇਤਾ ਕਰਨ ਵਾਲਾ ਹੈ। ਮਨੁੱਖ ਆਪਣੇ ਆਪ 'ਤੇ ਮਾਣ ਕਰੀ ਜਾਂਦਾ ਨਾ। ਦੱਸਿਆ ਐਸਾ ਹਮਰਾ ਸਖਾ ਸਖਾਈ, ਬਈ ਪ੍ਰਮਾਤਮਾ ਸਾਡਾ ਮਿੱਤਰ ਪ੍ਰਭੂ ਸਦਾ ਸਹਾਇਤਾ ਕਰਨ ਵਾਲਾ ਹੈ ਤੇ ਅਸੀਂ ਜੀਵ ਮੁੜ ਮੁੜ ਭੁੱਲਦੇ ਹਾਂ ਤੇ ਆਪਣੀ ਅਕਲ 'ਤੇ ਮਾਣ ਕਰਦੇ ਹਾਂ ਵੀ ਮੇਰੇ ਵਰਗਾ ਕਿਹੜਾ ਸਿਆਣਾ। ਭਾਵੇਂ ਆਪ ਗਲਤੀ ਹੋਈਏ ਆਪਾਂ ਤੇ ਫਿਰ ਵੀ ਆਪਣੇ ਆਪ ਨੂੰ ਸਿਆਣਾ ਸਮਝਦਾ ਮਨੁੱਖ। ਗੁਰ ਹਰ ਮਿਲਿਆ ਭਗਤ ਦ੍ਰਿੜਾਈ। ਮਹਾਰਾਜ ਕਹਿੰਦੇ ਉਸ ਦੀ ਮਿਹਰ ਨਾਲ ਜੋ ਮਨੁੱਖ ਗੁਰੂ ਨੂੰ ਮਿਲ ਪੈਂਦਾ ਹੈ, ਗੁਰੂ ਉਸ ਨੂੰ ਪਰਮਾਤਮਾ ਦੀ ਭਗਤੀ ਦੀ ਹੀ ਤਾਕੀਦ ਕਰਦਾ ਹੈ, ਤਕੀਦ ਸੋਝੀ ਬਖਸ਼ਦਾ ਹੈ। ਸਗਲੀ ਸੌਦੀ ਤੋਟਾਂ ਆਵੇ। ਮਹਾਰਾਜ ਕਹਿੰਦੇ ਪ੍ਰਭੂ ਦਾ ਸਿਮਰਨ ਵਿਸਾਰ ਕੇ ਸਾਰੇ ਦੁਨਿਆਵੀ ਸੌਦਿਆਂ ਵਿੱਚ ਘਾਟਾ ਹੀ ਘਾਟਾ ਹੈ। ਉਮਰ ਬੇਅਰਥ ਗੁਜ਼ਰਦੀ ਜਾਂਦੀ ਹੈ, ਬੇਅਰਥ ਹੀ ਗੁਜ਼ਰਦੀ ਜਾਂਦੀ ਉਮਰ। ਤੇ ਮਹਾਰਾਜ ਦੱਸਦੇ ਨੇ, ਨਾਨਕ RAM ਨਾਮ ਮਨ ਭਾਵੇ। ਹੇ ਨਾਨਕ, ਉਸ ਮਨੁੱਖ ਨੂੰ ਘਾਟਾ ਨਹੀਂ ਹੁੰਦਾ ਜਿਸ ਦੇ ਮਨ ਵਿੱਚ ਪਰਮਾਤਮਾ ਦਾ ਨਾਮ ਪਿਆਰਾ ਲੱਗਦਾ ਹੈ। ਜਿਹੜੇ ਮਨੁੱਖ ਨੂੰ, ਭੈਣ ਆ ਚਾਹੇ ਭਾਈ ਆ, ਜਿਸ ਨੂੰ ਵੀ ਪ੍ਰਭੂ ਪਰਮਾਤਮਾ ਦਾ ਨਾਮ ਪਿਆਰਾ ਲੱਗਦਾ ਹੈ ਨਾ, ਨਾਮ ਦੇ ਨਾਲ ਪਿਆਰ ਆ, ਉਹਨੂੰ ਜ਼ਿੰਦਗੀ ਵਿੱਚ ਕਦੇ ਘਾਟਾ ਨਹੀਂ ਹੁੰਦਾ। ਮਨੁੱਖਾ ਜੀਵਨ ਬਹੁਤ ਸੁੱਖਾਂ ਭਰਿਆ ਬਤੀਤ ਕਰਕੇ ਜਾਂਦਾ ਮਨੁੱਖ ਤੇ ਪਰਮਾਤਮਾ ਵਿੱਚ ਲੀਨ ਹੋ ਜਾਂਦਾ। ਜਿਹੜੀ ਪਰਮਾਤਮਾ ਵਿੱਚ ਲੀਨਤਾ ਹੈ ਉਹ ਮਨੁੱਖੇ ਜਨਮ ਵਿੱਚ ਹੀ ਹੋਣੀ ਹੈ।
ਹੁਣ ਗੁਰੂ ਨੇ ਕਿਰਪਾ ਕੀਤੀ ਆ, ਮਾਲਕ ਨੇ ਕਿਰਪਾ ਕਰਕੇ ਆਪਾਂ ਨੂੰ ਮਨੁੱਖੇ ਜਨਮ ਦੀ ਦਾਤ ਦਿੱਤੀ ਆ, ਤੇ ਆਪਾਂ ਮਨੁੱਖੇ ਜਨਮ ਦਾ ਲਾਹਾ ਖੱਟ ਕੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੀਏ, ਗੁਰੂ ਸਿਧਾਂਤ 'ਤੇ ਚੱਲੀਏ। ਫਿਰ ਇਹ ਮਨੁੱਖੇ ਜਨਮ ਦਾ ਤੈਨੂੰ ਘਾਟਾ ਮਹਿਸੂਸ ਨਹੀਂ ਹੋਏਗਾ ਵੀ ਮੈਂ ਕੁਛ ਕੀਤਾ ਹੀ ਨਹੀਂ। ਕਈ ਵਾਰੀ ਦੇਖੋ ਨਾ, ਵੈਸੇ ਮੇਰਾ ਤਾਂ ਪ੍ਰੈਕਟੀਕਲ ਹੈਗਾ, ਮੈਂ ਤਾਂ ਦੇਖਿਆ ਹੀ ਆ ਵੀ ਇਨਸਾਨ ਨਾ ਜਦੋਂ ਮਰਨ ਪਹਿਰੇ ਹੁੰਦਾ ਤੇ ਜਾਂ ਕੋਈ ਬਿਮਾਰੀ ਘੇਰ ਲੈਂਦੀ ਆ, ਮੰਜੇ 'ਚ ਪੈ ਜਾਂਦਾ, ਉਦੋਂ ਸਾਰੇ ਪਛਤਾਵੇ ਕਰਦਾ। ਤੇ ਆਮ ਆਪਾਂ ਇੱਕ ਕਹਾਣੀ ਜਿਹੀ ਵੀ ਪੜ੍ਹਦੇ ਹੁੰਦੇ, ਗੱਲ ਸੁਣਦੇ, ਪਿੱਛੋਂ ਪਛਤਾਇਆ ਕੀ ਬਣਿਆ ਜਦ ਚਿੜੀਆਂ ਚੁੱਗ ਗਈਆਂ ਖੇਤ। ਵੀ ਫੇਰ ਪਛਤਾਉਣ ਦਾ ਤਾਂ ਕੋਈ ਫਾਇਦਾ ਨਹੀਂ ਜਦੋਂ ਸਮਾਂ ਹੀ ਨਿਕਲ ਗਿਆ। ਹੁਣ ਮੰਜੇ 'ਚ ਡਿੱਗ ਪਿਆ, ਚਾਰਪਾਈ 'ਚ ਪਿਆ, ਦੁੱਖ ਭੋਗਦਾ, ਸਰੀਰਕ ਤਕਲੀਫ ਬਹੁਤ ਆ, ਉਦੋਂ ਪਛਤਾਉਂਦਾ। ਫੇਰ ਨਹੀਂ ਪਛਤਾਇਆ ਕੁਛ ਬਣਨਾ। ਸਰੀਰ 'ਤੇ ਚੱਲਦਿਆਂ ਚੱਲਦਿਆਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਰਹੀਏ। ਜਿਹੜਾ ਪਰਮਾਤਮਾ ਦੇ ਨਾਮ ਨਾਲ ਜੁੜਿਆ, ਜਿੱਥੇ ਤੱਕ ਮੈਨੂੰ ਭਰੋਸਾ ਹੈ ਗੁਰੂ 'ਤੇ ਵੀ ਉਹ ਚਾਰਪਾਈ ਮੰਜੇ 'ਚ ਨਹੀਂ ਡਿੱਗਦਾ। ਜਾਣਾ ਸਰੀਰ ਨੇ ਹੈਗਾ ਇੱਥੋਂ, ਸਰੀਰ ਛੱਡਣਾ ਜੀਵਾਤਮਾ ਨੇ, ਪਰ ਉਹ ਨਰਕ ਭੋਗ ਕੇ ਨਹੀਂ ਜਾਏਗਾ ਜਿਹੜਾ ਪ੍ਰਮਾਤਮਾ ਦੇ ਨਾਮ ਨਾਲ ਜੁੜਿਆ ਹੋਇਆ। ਅੱਗੇ ਮਹਾਰਾਜ ਦੱਸਦੇ ਨੇ, ਨਾਨਕ ਰਾਮ ਨਾਮ ਮਨ ਭਾਵੇ। ਹੇ ਨਾਨਕ, ਉਸ ਮਨੁੱਖ ਨੂੰ ਘਾਟਾ ਨਹੀਂ ਹੁੰਦਾ ਜਿਸ ਦੇ ਮਨ ਵਿੱਚ ਪਰਮਾਤਮਾ ਦਾ ਨਾਮ ਪਿਆਰਾ ਲੱਗਦਾ ਹੈ। ਆਸਾ ਮਹੱਲਾ ਪਹਿਲਾ ਚੌਪਦੇ। ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਮਹਾਰਾਜ ਕਹਿੰਦੇ ਵਿੱਦਿਆ ਪ੍ਰਾਪਤ ਕਰਕੇ ਜੋ ਮਨੁੱਖ ਦੂਜਿਆਂ ਨਾਲ ਭਲਾਈ ਕਰਨ ਵਾਲਾ ਹੋ ਗਿਆ ਹੈ ਤਾਂ ਹੀ ਸਮਝੋ ਕਿ ਉਹ ਵਿੱਦਿਆ ਪਾ ਕੇ ਵਿਚਾਰਵਾਨ ਬਣਿਆ ਹੈ। ਜਿਹੜਾ ਦੂਜਿਆਂ ਦੀ ਭਲਾਈ ਵਾਸਤੇ ਚੱਲ ਪਿਆ, ਉਹਨਾਂ ਨੇ ਵਿੱਦਿਆ ਪ੍ਰਾਪਤ ਕੀਤੀ ਹੈ। ਤੇ ਨਹੀਂ ਤਾਂ ਫਿਰ ਪੜ੍ਹਿਆ ਮੂਰਖ ਆਖੀਏ ਜਿਨ ਮੁਖ ਨਾਹੀ ਗਿਆਨ। ਇਸ ਤਰ੍ਹਾਂ ਪੰਕਤੀ ਪੜ੍ਹਦੇ ਹਾਂ ਗੁਰਬਾਣੀ ਵਿੱਚ ਵੀ ਬਾਹਲਾ ਪੜ੍ਹਿਆ ਹੋਇਆ ਵੀ ਮੂਰਖ ਹੀ ਆ, ਜਿਹਨੇ ਗਿਆਨ ਹੀ ਹੈ ਨਹੀਂ ਜੀਵਨ ਜੀਣ ਦਾ ਤੇ ਦੂਜਿਆਂ ਦੀ ਸਹਾਇਤਾ ਪਰ ਉਪਕਾਰ ਕਰਨ ਦਾ ਜਿਹਦੇ ਕੋਲੇ ਇਹ ਸੋਝੀ ਨਹੀਂ ਹੈ, ਤੇ ਉਹਨੂੰ ਪੜ੍ਹੇ ਨੂੰ ਵੀ ਮੂਰਖ ਆਖਿਆ ਗੁਰਬਾਣੀ 'ਚ। ਅੱਗੇ ਮਹਾਰਾਜ ਦੱਸਦੇ ਨੇ, ਜਾ ਪੰਚ ਰਾਸੀ ਤਾਂ ਤੀਰਥ ਵਾਸੀ। ਪਹਿਲਾਂ ਵਾਲੇ ਬੰਦ 'ਚ ਮਹਾਰਾਜ ਨੇ ਦੱਸਤਾ ਵੀ ਵਿੱਦਿਆ ਪ੍ਰਾਪਤ ਕਰਕੇ ਜੋ ਮਨੁੱਖ ਦੂਜਿਆਂ ਨਾਲ ਭਲਾਈ ਕਰਨ ਵਾਲਾ ਹੋ ਗਿਆ ਹੈ ਤਾਂ ਹੀ ਸਮਝੋ ਕਿ ਉਹ ਵਿੱਦਿਆ ਪਾ ਕੇ ਵਿਚਾਰਵਾਨ ਬਣਿਆ ਹੈ, ਜੀਵਨ ਜੀਣਾ ਸਿੱਖ ਗਿਆ, ਆਪ ਵੀ ਸੁਖੀ ਜੀਂਦਾ ਤੇ ਦੂਜਿਆਂ ਨੂੰ ਵੀ ਦੁਖੀ ਨਹੀਂ ਕਰਦਾ।
ਇਹ ਪੜ੍ਹੇ ਲਿਖੇ ਦੀ ਡੈਫੀਨੇਸ਼ਨ ਇਹੀ ਆ ਵੀ ਤਾਂ ਵਿੱਦਿਆ ਵਿਚਾਰੀ ਆ। ਮਹਾਰਾਜ ਕਹਿੰਦੇ ਤਾਂ ਵਿਦਵਾਨ ਆ ਇਨਸਾਨ ਉਹ ਜਿਹੜਾ ਆਪ ਵੀ ਜੀਵਨ ਸੌਖਾ ਜੀਂਦਾ ਤੇ ਦੂਜਿਆਂ ਨੂੰ ਵੀ ਦੁਖੀ ਨਹੀਂ ਕਰਦਾ। ਇੱਕ ਬਾਹਲਾ ਪੜ੍ਹਿਆ ਲਿਖਿਆ ਦੁਖੀ ਵੀ ਕਰਨ ਲੱਗ ਜਾਂਦਾ ਮਨੁੱਖਤਾ ਨੂੰ, ਹੁੰਦਾ ਆਪ ਵੀ ਦੁਖੀ ਆ ਫਿਰ। ਅੱਗੇ ਮਹਾਰਾਜ ਦੱਸਦੇ ਨੇ, ਜਾਂ ਪੰਚ ਰਾਸੀ ਤਾਂ ਤੀਰਥ ਵਾਸੀ। ਤੀਰਥਾਂ ਤੇ ਨਿਵਾਸ ਰੱਖਣ ਵਾਲਾ ਤਦੋਂ ਹੀ ਸਫਲ ਹੈ ਜੇ ਉਸਨੇ ਪੰਜੇ ਕਾਮਦਾਇਕ ਵੱਸ ਕਰ ਲਏ ਹਨ। ਕਈ ਤੀਰਥਾਂ ਤੇ ਵੱਸਦੇ ਆ ਨਾ, ਕਈਆਂ ਦੀ ਵਿਚਾਰ ਆ, ਭੈਣ ਬੀਬੀਆਂ ਵੀ ਨੇ ਤੇ ਭਾਈ ਵੀ ਨੇ, ਵਿਚਾਰ ਆ ਵੀ ਆਪਾਂ ਤੀਰਥ ਤੇ ਹੀ ਇੱਥੇ ਹੀ ਡੇਰਾ ਲਾ ਲਿਆ, ਉੱਥੇ ਹੀ ਉਹਨੇ ਆਪਣਾ ਮਨੁੱਖੀ ਜਨਮ ਦੀ ਸਾਰੀ ਜ਼ਿੰਦਗੀ ਭੋਗੀ। ਚੱਲ ਭੋਗ ਲਈ। ਮਹਾਰਾਜ ਕਹਿੰਦੇ ਜੇ ਤੂੰ ਆਪਣੇ ਕਾਮਦਾਇਕ ਵੱਸ ਕਰ ਲਏ ਹਨ, ਪੰਜੇ ਕਾਮਦਾਇਕ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜੇ ਵੱਸ ਵਿੱਚ ਆ ਤਾਂ ਚੱਲ ਤੇਰਾ ਤੀਰਥ ਤੇ ਰਿਹਾ ਵੀ ਤੀਰਥ ਤੇ ਵਾਸਾ ਵੀ ਤੇਰਾ ਭਲਾ ਫਿਰ। ਤੇ ਜੇ ਤੂੰ ਆਪਣੇ ਆਪ ਨੂੰ ਅਖਵਾਉਣਾ ਵੀ ਮੈਂ ਰਹਿਣਾ ਹੀ ਤੀਰਥ ਤੇ ਆ ਸਦਾ ਹੀ, ਤੇ ਪੰਜੇ ਤੈਨੂੰ ਵਿਕਾਰ ਸਤਾ ਰਹੇ ਨੇ, ਕਾਮ ਵੀ ਸਤਾ ਰਿਹਾ, ਕ੍ਰੋਧ ਵੀ ਤੰਗ ਕਰ ਰਿਹਾ, ਲੋਭ ਵੀ ਤੰਗ ਕਰ ਰਿਹਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਪੰਜੇ ਤੱਤ ਤੈਨੂੰ ਤੰਗ ਕਰ ਰਹੇ ਨੇ, ਉਹ ਨਹੀਂ ਤੂੰ ਛੱਡੇ। ਆ ਦੇਖਿਆ ਨਾ ਮੈਂ ਕਈ, ਮੈਨੂੰ ਵੀ ਚੱਲ ਵਿੱਚੇ ਹੀ ਗਿਣ ਲਓ, ਚਲੋ ਮਹਾਰਾਜ ਦੀ ਕਿਰਪਾ ਕੰਟਰੋਲ ਆ ਹੁਣ ਤਾਂ ਬਹੁਤ। ਮੈਂ ਦੇਖੇ ਅੰਮ੍ਰਿਤਧਾਰੀ ਇੱਕ, ਇੱਧਰ ਮੈਂ ਜਾਂਦਾ ਹੁੰਦਾ, ਚੱਲ ਪਿੰਡ ਦਾ ਨਾਂ ਨਹੀਂ ਲੈਂਦਾ ਕਿਉਂਕਿ ਇਹ ਲਾਈਵ ਹੁੰਦੀ ਆ ਨਾ ਵੀਡੀਓ, ਮੈਂ ਪਾਉਣਾ ਸੁਣ ਲੈਂਦਾ ਅਗਲਾ, ਪਿੰਡ ਦਾ ਮੈਂ ਨਾਂ ਨਹੀਂ ਲੈਂਦਾ। ਇੰਨੀਆਂ ਗੰਦੀਆਂ ਗਾਲਾਂ ਗਾਤਰਾ ਉੱਤੋਂ ਦੀ ਪਾ ਕੇ ਰੱਖਦਾ ਬਾਈ। ਜਾਣੀ ਕਹਿਣ ਦਾ ਭਾਵ ਆ ਵੀ ਜੇ ਅਸੀਂ ਇਸ ਨੂੰ ਸੁਧਾਰਿਆ ਹੀ ਨਹੀਂ ਮਨ ਨੂੰ ਤਾਂ ਫਿਰ ਤੇਰਾ ਗੁਰਸਿੱਖ ਅਖਵਾਉਣ ਦਾ ਕੀ ਫਾਇਦਾ। ਆਪਣੇ ਆਪ ਨੂੰ ਸੁਧਾਰਨਾ, ਪੰਜਾਂ ਤੱਤਾਂ ਨੂੰ ਕੰਟਰੋਲ ਵਿੱਚ ਕਰਨਾ, ਕ੍ਰੋਧੀ ਨਹੀਂ ਹੋਣਾ, ਕਾਮੀ ਨਹੀਂ ਹੋਣਾ, ਵਿਕਾਰੀ ਨਹੀਂ ਹੋਣਾ। ਗੁਰੂ ਕਾ ਸਿੱਖ ਹੀ ਉਹ ਜਿਹੜਾ ਨਿਮਰਤਾ ਵਿੱਚ ਆ ਗਿਆ। ਨਿਮਰਤਾ ਰੱਖਣੀ ਹੈ, ਹਰ ਇੱਕ ਨਾਲ ਪਿਆਰ ਰੱਖਣਾ, ਹਰੇਕ ਜੀਵ ਨਾਲ, ਰਿਸ਼ਤੇਦਾਰੀਆਂ ਦੇ ਵਿੱਚ ਕੁੜੱਤਣ ਨਾ ਹੋਵੇ। ਨਹੀਂ ਤਾਂ ਹੁਣ ਰਿਸ਼ਤੇਦਾਰੀਆਂ ਦੇਖੋ, ਆਪਾਂ ਖੁਦ ਕਰਕੇ ਹੀ ਦੇਖ ਲਓ ਆਪਾਂ ਵੀ ਕੁਝ ਕੁ ਰਾਸ਼ੀ ਮਤਲਬ ਪਿੱਛੇ ਹੀ, ਕੁਝ ਕੁ ਪੈਸਿਆਂ ਪਿੱਛੇ ਹੀ ਭੈਣ ਭਰਾ ਦਾ ਰਿਸ਼ਤਾ ਭੁੱਲ ਜਾਂਦੇ ਨੇ, ਬਸ ਹੁਣ ਨਹੀਂ ਆਪਾਂ ਇਹਦੇ ਨਾਲ ਵਰਤਣਾ, ਗੱਲ ਉਹ ਕੁਛ ਵੀ ਨਹੀਂ ਹੈ। ਨਾਲੇ ਹੱਕ ਵੀ ਹੁੰਦਾ ਉਹਨਾਂ ਦਾ, ਨਾਲੇ ਭੈਣ ਭਰਾਵਾਂ ਦਾ ਹੱਕ ਹੁੰਦਾ ਜੀ ਮਾਂ ਪਿਓ ਦੀ ਜਾਇਦਾਦ 'ਤੇ, ਚਾਹੇ ਕੋਈ ਬੈਂਕ ਬੈਲੈਂਸ ਆ, ਚਾਹੇ ਕੋਈ ਉਹਦੀ ਜ਼ਮੀਨ ਆ, ਚਾਹੇ ਕੋਈ ਵੀ ਪ੍ਰੋਪਰਟੀ ਆ, ਸਕੇ ਭੈਣ ਭਰਾਵਾਂ ਦਾ ਹੱਕ ਹੁੰਦਾ, ਦੂਜਿਆਂ ਦਾ ਕੋਈ ਲਿੰਕ ਨਹੀਂ ਹੁੰਦਾ ਉਹਦੇ ਵਿੱਚ। ਉਹ ਸਕੇ ਭੈਣ ਭਰਾ ਆਪਣੀਆਂ ਭੈਣਾਂ ਨੂੰ ਹੱਕ ਦੇਣ ਦੀ ਖਾਤਰ ਕਹਿੰਦੇ ਜਾ ਤੈਨੂੰ ਛੱਡਿਆ ਅਸੀਂ ਨਹੀਂ ਤੇਰੇ ਨਾਲ ਮਿਲਣਾ ਵਰਤਣਾ। ਇਹ ਕੀ ਆ? ਲੋਭ।
ਤੇ ਜਿਹੜੇ ਕਹਿੰਦੇ ਨੇ ਵੀ ਹਾਂ ਹੱਕ ਹੈਗਾ ਦੇਣਾ ਵੀ ਆ, ਉਹਨਾਂ ਦੇ ਅੰਦਰ ਨਿਮਰਤਾ ਹੈਗੀ ਆ, ਸਮਝਦੇ ਨੇ ਉਸ ਗੱਲ ਨੂੰ। ਚਲੋ ਵਿੱਚੋਂ ਗੱਲ ਆ ਗਈ, ਕਰਨੀ ਪੈ ਜਾਂਦੀ ਆ ਵੀ ਮਹਾਰਾਜ ਕਹਿੰਦੇ ਨਾ ਪੰਚ ਜਾ ਪੰਚ ਰਾਸੀ ਤਾਂ ਤੀਰਥ ਵਾਸੀ। ਇਹ ਵਿੱਚੋਂ ਇਹਦੇ ਗੱਲ ਆਈ ਆ ਵੀ ਮਤਲਬ ਵੀ ਲੋਭੀ ਹੋਇਆ ਇਨਸਾਨ, ਕ੍ਰੋਧੀ ਆ, ਕਾਮੀ ਆ, ਤੇ ਬੈਠਾ ਭਲਾ ਤੀਰਥਾਂ 'ਤੇ ਰਹੇ, ਉਹ ਨਹਾਈ ਜਾਵੇ ਰੋਜ਼, ਭਲਾ ਪਾਣੀ 'ਚ ਹੀ ਬੈਠਾ ਰਹੇ। ਜਿਹੜੇ ਤੀਰਥ ਮੰਨੇ ਗਏ ਨੇ, ਵੱਡੇ ਵੱਡੇ ਤੀਰਥ ਮੰਨੇ ਗਏ ਨੇ ਸੰਸਾਰ ਦੇ ਵਿੱਚ, ਹੈ ਉਹ ਭਾਰਤ ਦੇ ਵਿੱਚ ਹੀ ਆ, ਬਾਹਰ ਨਹੀਂ ਹੈ ਜੀ ਕਿਤੇ ਖਾਸ ਕਰਕੇ। ਮੈਂ ਸੁਣਿਆ ਨਹੀਂ ਕਿਤੇ ਬਾਹਰਲਿਆਂ ਦੇ ਵੀ ਉੱਥੇ ਤੀਰਥ ਸਰੋਵਰ ਬਣੇ ਉੱਧਰ, ਜਾਂ ਆਹ ਗੰਗਾ ਬਣਿਆ ਜਾਂ ਜਮਨਾ ਬਣੀ ਆ, ਹੈ ਨਾ, ਜਾਂ ਹਰਿਦੁਆਰ ਆ, ਆਪਣੇ ਹੀ ਆ ਇਹ। ਚਲੋ ਮਹਾਰਾਜ ਕਹਿੰਦੇ ਭਲਾ ਤੂੰ ਬੈਠਾ ਰਹਿ, ਕੋਈ ਨਾ, ਪਾਣੀ 'ਚ ਹੀ ਬੈਠਾ ਰਹਿ 24 ਘੰਟੇ, ਤੇ ਜੇ ਤੇਰੇ ਅੰਦਰੋਂ ਇਹ ਪੰਜ ਤੱਤ ਨਹੀਂ ਕੰਟਰੋਲ ਹੋਏ, ਕਾਮੀ ਵੀ ਆ, ਕ੍ਰੋਧੀ ਵੀ ਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵੱਸ ਪਿਆ, ਤੇ ਭਾਵੇਂ ਤੂੰ ਪਾਣੀ 'ਚ ਬੈਠਾ ਰਹਿ, ਕੋਈ ਫਰਕ ਨਹੀਂ ਪੈਣਾ। ਤੂੰ ਮਨ ਨੂੰ ਸੁਧਾਰ ਲਾ ਆਪਦੇ ਨੂੰ, ਬਸ ਜੀਵਨ ਨੂੰ ਸੁਧਾਰ ਲਾ, ਫੇਰ ਤੇਰਾ ਘਰੇ ਬੈਠੇ ਦਾ ਇਸ਼ਨਾਨ ਹੋ ਰਿਹਾ ਹੋਣਾ। ਅੱਜ ਤੋਂ ਵੱਡਾ ਤੀਰਥ ਕੋਈ ਨਹੀਂ ਹੈ। ਇੱਥੇ ਕੀ ਹੋ ਰਿਹਾ? ਇੱਥੇ ਆਪਣੇ ਮਨ ਦਾ ਇਸ਼ਨਾਨ ਹੋ ਰਿਹਾ ਵੀ ਗੁਰਬਾਣੀ ਰਾਹੀਂ ਆਪਾਂ, ਗੁਰੂ ਦੇ ਸ਼ਬਦ ਰਾਹੀਂ ਆਪਾਂ ਸਿੱਖਿਆ ਲੈਣੀ ਆ ਵੀ ਆਪਣੇ ਮਨ ਨੂੰ ਕੰਟਰੋਲ ਕਰਨਾ, ਆਪਣਾ ਸੱਚਾ ਸੁੱਚਾ ਕਾਰੋ ਵਿਹਾਰ ਕਰਨਾ। ਤੇ ਜੇ ਕਾਰੋ ਵਿਹਾਰ ਵੀ ਆਪਣੇ ਪੁੱਠੇ ਨੇ, ਕ੍ਰੋਧੀ ਵੀ ਆ, ਤੇ ਫੇਰ ਤੂੰ ਭਾਵੇਂ ਭਾਈ ਜੋ ਮਰਜ਼ੀ ਕਰੀ ਚੱਲ। ਇੱਥੇ ਤੀਰਥ ਦੀ ਉਦਾਹਰਨਾ ਦੇਤੀ ਆ, ਬੈਠਾ ਰਹੇ ਭਲਾ ਪਾਣੀ 'ਚ, ਤੀਰਥਾਂ 'ਤੇ ਹੀ ਘਰ ਪਾ ਲਾ, ਉੱਥੇ ਹੀ ਬੈਠਾ ਰਹੇ ਮਹਾਰਾਜ ਕਹਿੰਦੇ ਭਾਵੇਂ। ਤੇ ਆਪਣੇ 'ਤੇ ਵੀ ਗੱਲ ਲਾ ਲੈਂਦੇ, ਤੂੰ ਭਲਾ ਉੱਤੋਂ ਦੀ ਗਾਤਰੇ ਪਾਈ ਫਿਰ, ਜੇ ਤੂੰ ਕੰਟਰੋਲ ਹੀ ਨਹੀਂ ਕਰਿਆ ਆਪਣੇ ਮਨ ਨੂੰ, ਤਾਂ ਫਿਰ ਤੇਰਾ ਵੀ ਕੋਈ ਫਾਇਦਾ ਨਹੀਂ। ਮਨ ਸਮਝਾਵਣ ਕਾਰਨੇ ਕਛੂਕ ਪੜੀਏ ਗਿਆਨ। ਮਹਾਰਾਜ ਕਹਿੰਦੇ ਆ ਮਨ ਨੂੰ ਸਮਝਾਉਣ ਦੀ ਖਾਤਰ ਥੋੜ੍ਹਾ ਜਿਹਾ ਗਿਆਨ ਹੀ ਬਹੁਤ ਹੈ, ਬਸ ਮਨ ਨੂੰ ਸਮਝਾ ਲੈ, ਜਦੋਂ ਤੇਰਾ ਮਨ ਸਮਝ ਗਿਆ ਤੇ ਤੇਰਾ ਜੀਵਨ ਲੇਖੇ ਲੱਗ ਗਿਆ। ਅੱਗੇ ਮਹਾਰਾਜ ਦੱਸਦੇ ਨੇ, ਘੁੰਗਰ ਵਾਜੇ ਜੇ ਮਨ ਲਾਗੇ, ਘੁੰਗਰੂ ਵਾਜੇ ਜੇ ਮਨ ਲਾਗੇ। ਮਹਾਰਾਜ ਕਹਿੰਦੇ ਜੇ ਮੇਰਾ ਮਨ ਪ੍ਰਭੂ ਚਰਨਾਂ ਵਿੱਚ ਜੁੜਨਾ ਸਿੱਖ ਗਿਆ ਹੈ, ਤਦੋਂ ਹੀ ਭਗਤੀਆਂ ਬਣ ਕੇ ਘੁੰਗਰੂ ਵਜਾਣੇ ਸਫਲ ਹਨ। ਤੋ ਜਮ ਕਹਾ ਕਰੇ ਮੋਹ ਸਿਉ ਆਗੇ। ਮਹਾਰਾਜ ਕਹਿੰਦੇ ਫੇਰ ਪਰਲੋਕ ਵਿੱਚ ਜਮ ਮੇਰਾ ਕੁਝ ਵੀ ਨਹੀਂ ਵਿਗਾੜ ਸਕਦਾ, ਜੇ ਪ੍ਰਭੂ ਪਰਮਾਤਮਾ ਦੇ ਇਸ਼ਾਰਿਆਂ 'ਤੇ ਮਨ ਨੱਚ ਰਿਹਾ ਤਾਂ।
ਨਾਚ ਰੇ ਮਨ ਗੁਰ ਕੇ ਆਗੇ, ਇਸ ਤਰ੍ਹਾਂ ਪੰਕਤੀ ਆਉਂਦੀ ਹੁੰਦੀ ਹੈ ਗੁਰਬਾਣੀ 'ਚ, ਨਾਚ ਰੇ ਮਨ ਗੁਰ ਕੇ ਆਗੇ। ਗੁਰੂ ਦੇ ਅੱਗੇ ਕਿਵੇਂ ਨੱਚਣਾ? ਕਈਆਂ ਨੇ ਪੰਕਤੀ ਇਹ ਮੰਨ ਕੇ ਵੀ ਉਹ ਆਪਣੇ ਜਿਹਨੂੰ ਆਦਰਸ਼ ਮੰਨਦੇ ਆ ਉਹਨਾਂ ਦੇ ਅੱਗੇ ਘੁੰਗਰੂ ਬੰਨ੍ਹ ਕੇ ਵੀ ਨੱਚੀ ਜਾਂਦੇ ਨੇ, ਵੀ ਸਾਡਾ ਇਹ ਆਦਰਸ਼ ਮੰਨ ਲਿਆ ਉਹਨਾਂ ਨੇ ਉਹਨੂੰ ਵੀ ਇਹੀ ਸਾਡਾ ਪੀਰ ਪੈਗੰਬਰ ਆ, ਉਹਦੇ ਅੱਗੇ ਫਿਰ ਘੁੰਗਰੂ ਪੈਰਾਂ ਨੂੰ ਬੰਨ੍ਹ ਕੇ ਨੱਚਦੇ ਨੇ। ਵੱਡੇ ਵੱਡੇ ਕਲਾਕਾਰ ਵੀ ਨੱਚਦੇ ਨੇ, ਆਪਣੇ ਆਪ ਨੂੰ ਕਲਾਕਾਰ ਅਖਵਾਉਣ ਵਾਲੇ। ਕਲਾਕਾਰੀ ਤਾਂ ਆਪਾਂ ਇਹੀ ਸਮਝਾਂਗੇ ਭਾਈ ਅਸਲੀ ਕਲਾਕਾਰ, ਵੱਡੇ ਕਲਾਕਾਰ ਤਾਂ ਆਪਣੇ 35 ਮਹਾਂਪੁਰਖ ਬੈਠੇ ਨੇ, ਜਿਨ੍ਹਾਂ ਨੇ ਕਲਾ ਵਰਤਾਈ ਆ ਤੇਰੇ ਜੀਵਨ ਨੂੰ ਸਵਾਰਨ ਵਾਸਤੇ। ਮਨੁੱਖ ਤੇਰੇ ਜੀਵਨ ਨੂੰ ਸਵਾਰਨ ਵਾਸਤੇ ਆ ਕਲਾ ਵਰਤਾਈ ਆ, ਨਾਮ ਬਾਣੀ ਦਾ ਖਜ਼ਾਨਾ ਦਿੱਤਾ ਆਪਾਂ ਨੂੰ, ਜਿਹਦੇ ਨਾਲ ਸਾਡਾ ਜੀਵਨ ਸਵਰਨਾ ਅਤੇ ਜੀਵ ਆਤਮਾ ਵੀ ਮਰਨ ਜੰਮਣ ਤੋਂ ਰਹਿਤ ਹੋ ਜਾਣੀ ਹੈ, ਜਿਹਦੇ ਚਰਨਾਂ ਨਾਲ ਜੁੜ ਕੇ। ਜੇ ਇਸ ਗੁਰੂ ਦੇ ਅੱਗੇ ਨੱਚਾਂਗੇ, ਇਸ ਗੁਰੂ ਦੇ ਅੱਗੇ ਨੱਚਣਾ ਕਿਵੇਂ ਆ? ਘੁੰਗਰੂ ਬੰਨ੍ਹ ਕੇ ਨਹੀਂ, ਇਸ ਗੁਰੂ ਦੇ ਅੱਗੇ ਮਨ ਨੂੰ ਨਚਾਉਣਾ ਵੀ ਮਨ ਗੁਰੂ ਦੇ ਕਹੇ ਅਨੁਸਾਰ ਚੱਲੇ, ਮਨ ਮਰਜ਼ੀ ਨਾ ਕਰੇ। ਜੋ ਗੁਰੂ ਕਹੇ, ਜੋ ਗੁਰ ਕਹੇ ਸੋਈ ਭਲ ਮਾਨੇ। ਇਹ ਮਨ ਮਨੁੱਖ ਜੋ ਗੁਰੂ ਕਹਿੰਦਾ ਭਲਾ ਕਰਕੇ ਮੰਨ ਲਵੇ, ਅਤੇ ਜੇ ਗੁਰੂ ਦੀ ਗੱਲ ਸੁਣ ਲਈ, ਕਰਨੀ ਮਰਜ਼ੀ ਹੈ, ਫੇਰ ਕੋਈ ਫਾਇਦਾ ਨਹੀਂ ਭਾਈ, ਨਾ ਬਾਣੀ ਪੜ੍ਹਨ ਦਾ, ਨਾ ਸ਼ਬਦ ਵਿਚਾਰ ਕਰਨ ਦਾ, ਨਾ ਸੁਣਨ ਦਾ, ਜੇ ਮਨ ਹੀ ਨਹੀਂ ਸਮਝਿਆ। ਆ ਭਾਈ ਸਾਹਿਬ ਪੰਥਪ੍ਰੀਤ ਦੇ ਦੀਵਾਨ ਲੱਗਦੇ ਹੁੰਦੇ ਸੀ ਇਹਨਾਂ ਪਿੰਡਾਂ 'ਚ ਆਪਣੇ 'ਚ ਆਉਂਦੇ ਸੀ। ਮੇਰਾ ਖਿਆਲ ਆ 15-15 ਸਾਲ ਦੀਵਾਨ ਲਾ ਤੇ ਉਹਨਾਂ ਨੇ, 10-10 ਸਾਲ। ਪਿੰਡ ਵਾਲੇ ਨੇ ਕਿਸੇ ਨੇ ਨਹੀਂ ਸੁਣੀ, ਕੋਈ ਨਹੀਂ ਸੁਧਰਿਆ। ਉਹਨੇ ਜਵਾਬ ਦੇ ਦਿੱਤਾ, ਉਹ ਕਹਿੰਦਾ ਜੇ ਤੁਸੀਂ ਮੰਨਣੀ ਨਹੀਂ ਹੈ ਫਾਇਦਾ ਕੀ ਹੈ? ਭਾਈ ਸਾਹਿਬ ਕਹਿੰਦੇ ਵੀ ਜੇ ਤੁਸੀਂ ਮੰਨਣੀ ਨਹੀਂ ਤਾਂ ਫਾਇਦਾ ਕੀ ਹੈ? ਇਸੇ ਤਰ੍ਹਾਂ ਹੀ ਆਪਾਂ ਭਾਈ ਜੇ ਗੁਰੂ ਦੀ ਗੱਲ ਨਹੀਂ ਮੰਨਣੀ ਤਾਂ ਕੋਈ ਫਾਇਦਾ ਨਹੀਂ ਫਿਰ ਕਥਾ ਕੀਰਤਨ ਸੁਣਨ ਦਾ। ਕਥਾ ਕੀਰਤਨ ਸੁਣਨਾ, ਸੁਣ ਕੇ ਗੁਰੂ ਦੀ ਗੱਲ ਮੰਨਣੀ ਹੈ, ਫਿਰ ਇਸੇ ਰਸਤੇ 'ਤੇ ਹੀ ਚੱਲਣਾ, ਨਾਮ ਬਾਣੀ ਨਾਲ ਹੀ ਜੁੜੇ ਰਹਿਣਾ। ਆਪਾਂ ਅਰਦਾਸ ਵੀ ਕਰਦੇ ਮਹਾਰਾਜ ਨਾਮ ਬਾਣੀ ਨਾਲ ਜੋੜੀ ਰੱਖਿਓ। ਨਾਮ ਬਾਣੀ ਨਾਲ ਜੁੜਨ ਦਾ ਭਾਵ ਇਹੀ ਹੈ ਵੀ ਗੁਰੂ ਦੇ ਕਹੇ ਅਨੁਸਾਰ ਆਪਣਾ ਜੀਵਨ ਹੋਵੇ। ਜਿਵੇਂ ਪਹਿਲਾਂ ਆਪਾਂ ਪੰਕਤੀਆਂ ਪੜ੍ਹ ਲਈਆਂ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਆਪਾਂ ਕੰਟਰੋਲ ਵਿੱਚ ਕਰਨਾ, ਗੁਰੂ ਦੇ ਕਹੇ ਜੀਵਨ ਹੋਵੇ। ਫਿਰ ਮਹਾਰਾਜ ਦੱਸਦੇ ਸੀਗੇ, ਤੋ ਜਮ ਕਹਾ ਕਰੇ ਮੋਹ ਸਿਉ ਆਗੇ। ਫਿਰ ਪਰਲੋਕ ਵਿੱਚ ਜਮ ਮੇਰਾ ਕੁਝ ਵੀ ਨਹੀਂ ਵਿਗਾੜ ਸਕਦਾ, ਜਦੋਂ ਨਾਮ ਬਾਣੀ ਨਾਲ ਜੁੜ ਗਿਆ ਮਨੁੱਖ। ਆਸ ਨਿਰਾਸੀ ਤੋ ਸੰਨਿਆਸੀ, ਜਾ ਜਤ ਜੋਗੀ ਤਾਂ ਕਾਇਆ ਭੋਗੀ। ਹੁਣ ਇਹ ਅਗਲਾ ਬੰਦ ਸੀਗਾ ਜੀ। ਪਹਿਲਾ ਬੰਦ ਜਿਹੜਾ ਆਪਾਂ ਪੜ੍ਹਿਆ, ਆਸ ਨਿਰਾਸੀ ਤੋ ਸੰਨਿਆਸੀ। ਜੇ ਸਭ ਮਾਇਕ ਆਸਾਂ ਵੱਲੋਂ ਉਪਰਾਮ ਹੈ ਤਾਂ ਸਮਝੋ ਇਹ ਸੰਨਿਆਸੀ ਹੈ। ਮਾਇਕ ਪਦਾਰਥਾਂ ਵੱਲੋਂ ਜੇ ਮਨ ਨੂੰ ਕੰਟਰੋਲ ਵਿੱਚ ਆ ਗਿਆ, ਮਨ ਕੰਟਰੋਲ ਵਿੱਚ ਆ ਗਿਆ, ਮਾਇਕ ਪਦਾਰਥਾਂ ਵੱਲੋਂ ਜ਼ਰੂਰਤ ਮੁਤਾਬਕ ਆਪਾਂ ਪ੍ਰਸ਼ਾਦਾ ਵੀ ਛਕਣਾ, ਕੱਪੜੇ ਵੀ ਪਾਉਣੇ ਆ, ਘਰ ਵੀ ਰਹਿਣਾ, ਸੋਹਣੇ ਘਰ ਵਿੱਚ ਵੀ ਰਹਿਣਾ, ਸੋਹਣੀ ਜ਼ਿੰਦਗੀ ਜੀਣੀ ਆ। ਮਾਇਕ ਪਦਾਰਥਾਂ, ਮਾਇਕ ਆਸਾਂ ਵੱਲੋਂ ਉਪਰਾਮ ਹੈ ਤਾਂ ਸਮਝੋ ਇਹ ਸੰਨਿਆਸੀ ਹੈ। ਚਲੋ ਅੱਗੇ ਮਹਾਰਾਜ ਕਹਿੰਦੇ, ਜਾ ਜਤ ਜੋਗੀ ਤਾਂ ਕਾਇਆ ਭੋਗੀ। ਜਾ ਜਤ ਜੋਗੀ ਤਾਂ ਕਾਇਆ ਭੋਗੀ। ਜੇ ਗ੍ਰਹਿਸਤੀ ਹੁੰਦਿਆਂ ਜੋਗੀ ਵਾਲਾ ਜਤ ਕਾਇਮ ਹੈ ਤਾਂ ਉਸ ਨੂੰ ਅਸਲ ਗ੍ਰਹਿਸਤੀ ਜਾਣੋ। ਗ੍ਰਹਿਸਤੀ ਜੀਵਨ ਵਿੱਚ ਰਹਿੰਦਾ ਹੋਇਆ ਵੀ ਮਨੁੱਖ, ਬੀਬੀ ਆ ਚਾਹੇ ਭਾਈ ਆ, ਤੇ ਜੁਗਤ ਜੋਗੀਆਂ ਵਾਲੀ ਹੈ। ਦਸ਼ਮੇਸ਼ ਪਿਤਾ ਜੀ ਨੇ ਪ੍ਰੈਕਟੀਕਲ ਕਰਕੇ ਦਿਖਾਇਆ ਨਾ, ਚਾਰ ਪੁੱਤਰਾਂ ਦੇ ਪਿਤਾ ਵੀ ਹੈ, ਉਹਨਾਂ ਵਰਗੇ ਜਤੀ ਨਹੀਂ ਹੋਏ ਕੋਈ, ਏਕਾ ਨਾਰੀ ਜਤੀ ਹੋਏ। ਗੁਰਬਾਣੀ ਵਿੱਚ ਪੰਕਤੀ ਵੀ ਆ, ਇਹ ਸਿਧਾਂਤ ਆ ਸਿੱਖ ਨੂੰ ਵੀ ਏਕਾ ਨਾਰੀ ਜਤੀ ਰਹਿਣਾ, ਬਸ ਜਤ ਸਤ ਦੇ ਵਿੱਚ ਪੱਕਾ ਰਹਿਣਾ। ਜੀਵਨ ਸਾਥੀ ਤੋਂ ਬਿਨਾਂ ਭੈਣ ਵਾਸਤੇ ਸਾਰੇ ਦੁਨੀਆ ਦੇ ਬਰਾਬਰ ਦੇ ਭਰਾ, ਵੱਡੇ ਪਿਓਵਾਂ ਮੁਤਾਬਕ ਤੇ ਛੋਟੇ ਬੱਚਿਆਂ ਵਰਗੇ, ਇਹੀ ਮਨੁੱਖ ਨੂੰ ਹੈ। ਬਰਾਬਰ ਦੀ ਭੈਣ, ਵੱਡੀ ਮਾਂ, ਛੋਟੀ ਧੀ, ਜੀਵਨ ਸਾਥੀ ਤੋਂ ਬਗੈਰ ਇਹ ਆ ਜੀਵਨ ਜਤ ਸਤ ਵਾਲਾ। ਤੇ ਜੇ ਵਿਕਾਰ ਕੰਟਰੋਲ ਵਿੱਚ ਨਹੀਂ ਹੈ ਤਾਂ ਫਿਰ ਜੀਵਨ ਨਰਕ ਹੈ। ਮਹਾਰਾਜ ਦੱਸਦੇ ਨੇ, ਦਇਆ ਦਿਗੰਬਰ ਦੇਹ ਵਿਚਾਰੀ। ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ, ਜੇ ਹਿਰਦੇ ਵਿੱਚ ਦਇਆ ਹੈ, ਜੇ ਸਰੀਰ ਨੂੰ ਵਿਕਾਰਾਂ ਵੱਲੋਂ ਪਵਿੱਤਰ ਰੱਖਣ ਦੀ ਵਿਚਾਰ ਵਾਲਾ ਵੀ ਹੈ, ਤਾਂ ਉਹ ਅਸਲ ਦਿਗੰਬਰ ਨਾਂਗਾ ਜੈਨੀ ਹੈ। ਦਿਗੰਬਰ ਦਾ ਮਤਲਬ ਨਾਂਗੇ ਰਹਿਣਾ। ਬਹੁਤ ਸਾਰੇ ਲੋਕ ਨੇ, ਆਪਾਂ ਨੈੱਟ 'ਤੇ ਵੇਖੀਦਾ, ਥੋੜ੍ਹਾ ਜਿਹਾ ਵੇਖੀਦਾ ਵੀ ਕੀ ਕਰਦੇ ਨੇ ਲੋਕ, ਕੱਪੜਿਆਂ ਤੋਂ ਬਗੈਰ ਰਹਿੰਦੇ ਨੇ, ਦਿਗੰਬਰ ਕਹਿੰਦੇ ਆ ਜਿਹਨੂੰ। ਉਹ ਮਹਾਰਾਜ ਕਹਿੰਦੇ ਨੇ, ਜੇ ਹਿਰਦੇ ਵਿੱਚ ਦਇਆ ਹੈ, ਜੇ ਸਰੀਰ ਨੂੰ ਵਿਕਾਰਾਂ ਵੱਲੋਂ ਪਵਿੱਤਰ ਰੱਖਣ ਦੀ ਵਿਚਾਰ ਵਾਲਾ ਵੀ ਹੈ, ਤਾਂ ਉਹ ਅਸਲ ਦਿਗੰਬਰ ਨਾਂਗਾ ਹੈ। ਕੱਪੜੇ ਲਾਹ ਕੇ ਨਹੀਂ ਰਹਿਣ ਨੂੰ ਕਿਹਾ ਮਹਾਰਾਜ ਨੇ। ਬਸ ਆਹ ਚੀਜ਼ਾਂ ਨੂੰ ਲਾਗੂ ਕਰਨਾ, ਆਪਣੇ ਆ ਹਿਰਦੇ ਘਰ ਵਿੱਚ ਦਇਆ ਰੱਖਣੀ ਆ, ਸਰੀਰ ਨੂੰ ਵਿਕਾਰਾਂ ਵੱਲੋਂ ਪਵਿੱਤਰ ਰੱਖਣਾ, ਵਿਕਾਰਾਂ ਤੋਂ ਬਚਾ ਕੇ ਰੱਖਣਾ ਸਰੀਰ ਨੂੰ।
ਮਹਾਰਾਜ ਕਹਿੰਦੇ ਵਿਚਾਰ ਵਾਲਾ ਵੀ ਹੈ ਤੇ ਉਹ ਅਸਲ ਦਿਗੰਬਰ ਨਾਂਗਾ ਜੈਨੀ ਹੈ। ਅੱਗੇ ਮਹਾਰਾਜ ਦੱਸਦੇ ਨੇ, ਆਪ ਮਰੇ ਅਵਰਾ ਨਾ ਮਾਰੀ। ਜੋ ਮਨੁੱਖ ਆਪ ਵਿਕਾਰਾਂ ਵੱਲੋਂ ਮਰਿਆ ਹੋਇਆ ਹੈ, ਉਹੀ ਹੈ ਅਸਲ ਅਹਿੰਸਾਵਾਦੀ, ਜੋ ਹੋਰਨਾਂ ਨੂੰ ਨਹੀਂ ਮਾਰਦਾ। ਏਕ ਤੂੰ ਹੋਰ ਵੇਸ ਬਹੁ ਤੇਰੇ, ਏਕ ਤੂੰ ਹੋਰ ਵੇਸ ਬਹੁ ਤੇਰੇ। ਮਹਾਰਾਜ ਕਹਿੰਦੇ ਪਰ ਕਿਸੇ ਨੂੰ ਮੰਦਾ ਨਹੀਂ ਕਿਹਾ ਜਾ ਸਕਦਾ। ਹੇ ਪ੍ਰਭੂ, ਇਹ ਸਾਰੇ ਤੇਰੇ ਹੀ ਅਨੇਕਾਂ ਵੇਸ ਹਨ, ਹਰੇਕ ਵੇਸ ਵਿੱਚ ਤੂੰ ਆਪ ਮੌਜੂਦ ਹੈ। ਵਸਦਾ ਤਾਂ ਕਣ ਕਣ ਵਿੱਚ ਹੀ ਆ। ਨਾਨਕ ਜਾਣੇ ਚੋਜ ਨ ਤੇਰੇ। ਮਹਾਰਾਜ ਕਹਿੰਦੇ ਚੋਜ ਦਾ ਮਤਲਬ ਹੁੰਦਾ ਕੌਤਕ ਤਮਾਸ਼ੇ, ਇਹ ਕੌਤਕ ਤਮਾਸ਼ੇ ਤੇਰੇ ਜਾਣੇ ਨਹੀਂ ਜਾ ਸਕਦੇ ਪ੍ਰਭੂ। ਅੱਗੇ ਮਹਾਰਾਜ ਨੇ ਦੱਸਿਆ, ਆਸਾ ਮਹੱਲਾ ਪਹਿਲਾ। ਏਕ ਨ ਭਰੀਐ ਗੁਣ ਕਰ ਧੋਵਾ, ਮੇਰਾ ਸੋਹ ਜਾਗੇ ਹਉ ਨਿਸ ਭਰ ਸੋਵਾ। ਮੈਂ ਕਿਸੇ ਸਿਰਫ ਇੱਕ ਔਗਣ ਨਾਲ ਲਿਬੜੀ ਹੋਈ ਨਹੀਂ ਹਾਂ ਕਿ ਆਪਣੇ ਅੰਦਰ ਗੁਣ ਪੈਦਾ ਕਰਕੇ ਉਸ ਇੱਕ ਔਗਣ ਨੂੰ ਧੋ ਸਕਾਂ। ਮੇਰੇ ਅੰਦਰ ਤਾਂ ਬੇਅੰਤ ਔਗਣ ਹਨ, ਕਿਉਂਕਿ ਮੇਰਾ ਸਹੁ ਜਾਗੇ ਹਉ ਨਿਸ ਭਰ ਸੋਵਾਂ। ਮੈਂ ਤਾਂ ਸਾਰੀ ਉਮਰ ਰਾਤ ਹੀ ਮੋਹ ਦੀ ਨੀਂਦ ਵਿੱਚ, ਸਾਰੀ ਉਮਰ ਰਾਤ ਹੀ ਮੋਹ ਦੀ ਨੀਂਦ ਵਿੱਚ ਸੁੱਤੀ ਰਹੀ ਹਾਂ ਤੇ ਮੇਰਾ ਖਸਮ ਪ੍ਰਭੂ ਜਾਗਦਾ ਰਹਿੰਦਾ ਹੈ, ਉਸ ਦੇ ਨੇੜੇ ਮੋਹ ਢੁੱਕ ਹੀ ਨਹੀਂ ਸਕਦਾ। ਅੱਗੇ ਮਹਾਰਾਜ ਨੇ ਦੱਸਿਆ, ਇਉਂ ਕਿਉ ਕੰਤ ਪਿਆਰੀ ਹੋਵਾਂ। ਜੀਵ ਆਤਮਾ ਇਸਤਰੀ ਅਜਿਹੀ ਹਾਲਤ ਵਿੱਚ ਮੈਂ ਖਸਮ ਪ੍ਰਭੂ ਨੂੰ ਕਿਵੇਂ ਪਿਆਰੀ ਲੱਗ ਸਕਦੀ ਹਾਂ? ਇਹ।